ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ। ਭੈਣਾਂ ਦੀ ਡਿਮਾਂਡ ਸੀਗੀ ਵੀ ਕਰੇਪ ਦੇ ਸੂਟ ਹੋਣ ਤੇ ਪ੍ਰਿੰਟਡ ਸੂਟ ਨੇਗੇ, ਕਾਫੀ ਜ਼ਿਆਦਾ ਨੇਗੇ। ਬਾਕੀ ਜੇ ਤੁਸੀਂ ਵਰਕ ਵਗੈਰਾ ਵਾਲੇ ਸੂਟਾਂ ਦੇ ਆਰਡਰ ਦੇਣਾ ਚਾਹੁੰਦੇ ਹੋਗੇ, ਆਪਣੇ ਰੈਗੂਲਰ ਮਤਲਬ ਆਪਾਂ ਔਨ ਆਰਡਰ ਵਰਕ ਕਰਦੇ ਆਂਗੇ ਤੇ ਅੱਜ ਦੇ ਟਾਈਮ ਮਤਲਬ ਆਪਣਾ ਡੇਢ ਦੋ ਸੌ ਪਲੱਸ ਸੂਟ ਹੈਗਾ ਜਿਹੜਾ ਵਰਕ ਤੇ ਚੱਲ ਰਿਹਾ ਹੈਗਾ ਮਸ਼ੀਨ ਤੇ, ਤੇ ਕੁਝ ਹੈਂਡ ਵਰਕ ਦੇ ਵੀ ਮਤਲਬ ਲੱਗੇ ਹੋਏ ਨੇਗੇ ਕਾਰੀਗਰ ਬਣਾਉਣ। ਜੇ ਤੁਸੀਂ ਵਰਕ ਵਾਲਾ ਸੂਟ ਵੀ ਰੈਡੀ ਕਰਵਾਉਣਾ ਚਾਹੁੰਦੇ ਤਾਂ ਉਹ ਵੀ ਕਰਾ ਸਕਦੇ ਹੋਗੇ। ਜਿਹੜਾ ਇਹ ਮੇਰੇ ਪਾਇਆ ਹੋਇਆ, ਇਹਦੇ ਨਾਲ ਦੇ ਵੀ ਸੂਟ ਮਤਲਬ ਕਾਫੀ ਰੈਡੀ ਹੋ ਰਹੇ ਨੇਗੇ, ਭੈਣਾਂ ਨੇ ਕਰਵਾਏ ਨੇਗੇ। ਤੁਸੀਂ ਔਨ ਆਰਡਰ ਦੇ ਸਕਦੇ ਹੋ। ਸੇਮ ਕਲਰ ਨਹੀਂ ਅਵੇਲੇਬਲ ਹੈਗਾ, ਹੋਰ ਬਹੁਤ ਸਾਰੇ ਕਲਰ ਨੇਗੇ। ਪਿਕ ਸ਼ੇਅਰ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਕਰੇਪ ਦੇ ਸੂਟ ਰਹਿਣਗੇ, ਬਹੁਤ ਜ਼ਿਆਦਾ ਸੋਹਣੀ ਕਰੇਪ ਹੈਗੀ, ਬਿਲਕੁਲ ਲਾਈਟ weight। ਇਹ ਰਹੇਗੀ ਬਾਟਮ ਰਹੇਗੀ ਕਰੇਪ ਦੀ ਹੀ, ਦੇਖੋ ਬਾਟਮ ਹੈਗੀ। ਲਓ ਜੀ, ਤੇ ਮੈਚਿੰਗ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਨੇ ਤੇ ਤੁਸੀਂ ਵਰਕ ਵੀ ਕਰਾ ਸਕਦੇ ਹੋਗੇ, ਜਿਵੇਂ ਪੈਚ ਲਾ ਕੇ ਵਰਕ ਹੋ ਜਾਊਗਾ। ਤੇ ਇਹ ਵਾਲੀ ਰਹੇਗੀ ਸ਼ਰਟ। ਸ਼ਰਟ ਦਾ ਤੁਸੀਂ ਪ੍ਰਿੰਟ ਹੈ ਜਿਹੜਾ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਕੰਟਰਾਸਟ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਕਰੇਪ ਇੰਨੀ ਕੁ ਜ਼ਿਆਦਾ ਸੋਹਣੀ ਹੈ, ਮਤਲਬ ਲਾਈਟ weight ਹੈ ਬਿਲਕੁਲ, ਤੇ ਬਹੁਤ ਜ਼ਿਆਦਾ ਸੋਹਣੀ ਕਰੇਪ ਹੈਗੀ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਇਹਦੇ ਨਾਲ ਨਹੀਂ ਹੈਗਾ, ਦੁਪੱਟਾ ਕਹੋਗੇ ਤਾਂ ਆਪਾਂ ਮਤਲਬ ਲਗਾ ਕੇ ਦੇ ਦਾਂਗੇ ਤੁਹਾਨੂੰ। ਪ੍ਰਾਈਸ ਇਹਦਾ ਰਹੇਗਾ ਜੀ ਦੋ ਹਜ਼ਾਰ ਪੰਜਾਹ ਪਲੱਸ ਸ਼ਿਪਿੰਗ। ਇਹਦੇ ਮਤਲਬ ਕਲਰ ਹੈਗੇ ਨੇ, ਪਹਿਲਾ ਕਲਰ ਇਹ ਵਾਲਾ ਹੈਗਾ, ਤੁਸੀਂ ਸਿਲੈਕਟ ਕਰ ਸਕਦੇ ਹੋਗੇ ਜਿਹੜਾ ਤੁਹਾਨੂੰ ਕਲਰ ਚਾਹੀਦਾ ਹੈਗਾ। ਸੈਕਿੰਡ ਕਲਰ ਹੈਗਾ ਹੈਗਾ ਦੇਖੋ ਫਰੋਜ਼ੀ, ਡਾਰਕ ਫਰੋਜ਼ੀ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹਨੂੰ ਤੁਸੀਂ ਜਿੱਦਾਂ ਮਰਜ਼ੀ, ਜਿੱਦਾਂ ਗਰਮੀਆਂ ਦੇ ਵਿੱਚ ਸਮਰ ਦੇ ਵਿੱਚ ਫੰਕਸ਼ਨ ਹੁੰਦੇ ਨੇਗੇ, ਤੁਸੀਂ ਉਵੇਂ ਪਾ ਸਕਦੇ ਹੋਗੇ। ਲਓ ਜੀ, ਨੈਕਸਟ ਕਲਰ ਹੈਗਾ ਹੈਗਾ ਫਰੋਜ਼ੀ, ਤੁਸੀਂ ਇਹ ਵਾਲਾ ਵੀ ਦੇਖ ਸਕਦੇ ਹੋਗੇ ਕਲਰ। ਲਓ ਜੀ, ਪ੍ਰਿੰਟ ਤੇ ਬਿਲਕੁਲ ਲਾਈਟ weight Crepe ਹੈਗੀ, ਤੁਹਾਨੂੰ ਪਾਏ ਦਾ ਪਤਾ ਵੀ ਨਹੀਂ ਲੱਗਣਾ ਹੈਗਾ। ਲਾਈਨਿੰਗ ਤਾਂ ਲੱਗੂਗੀ, ਪਰ ਇਹ ਜਿਹੜੇ ਸਟੱਫ ਹੈਗਾ, ਮਤਲਬ ਕੱਪੜੇ ਹੁੰਦੇ ਨੇ ਕਰੇਪ ਵਗੈਰਾ, ਜਾਰਜਟ ਵਗੈਰਾ, ਜਿੱਦਾਂ ਕਿ ਹੋਰ ਬਹੁਤ ਸਾਰੇ ਚਨੌਨ ਵਗੈਰਾ ਦੇ, ਮਤਲਬ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਉਂਦੀ ਹੈ, ਫਿਟਿੰਗ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਇਹ ਨਿਊ ਪ੍ਰਿੰਟ ਆਏ ਨੇਗੇ ਸਾਰੇ। ਕੁਛ ਕੁ ਟਾਈਮ ਆਪਣੇ ਕੋਲੇ ਕਰੇਪ ਦਾ ਸਟਾਕ ਨਹੀਂ ਆਇਆ ਸੀ, ਭੈਣਾਂ ਬਹੁਤ ਮੰਗ ਰਹੀਆਂ ਸੀਗੀਆਂ। ਤੇ ਇਹ ਵਾਲਾ ਤੁਸੀਂ ਜਿੱਦਾਂ ਮੇਰੇ ਬਲੂ ਸੂਟ ਪਾਇਆ ਹੁੰਦਾ, ਉਦਾਂ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋਗੇ ਡਿਜ਼ਾਈਨ ਵਗੈਰਾ ਬਣਾ ਕੇ। ਲਓ ਜੀ, ਦੂਜਾ ਕਲਰ ਇਹ ਸੀਗਾ ਤੇ ਤੀਜਾ ਕਲਰ ਹੈਗਾ ਗਾ ਪਰਪਲ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ, ਇਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦੇ ਨਾਲ ਰਹੇਗੀ ਪਰਪਲ, ਡਾਰਕ ਪਰਪਲ ਕਲਰ ਦੀ ਬਾਟਮ। ਤੇ ਲਓ ਜੀ, ਇਹ ਵਾਲੀ ਰਹੇਗੀ ਸ਼ਰਟ। ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ।
ਲਓ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤਿੰਨ ਕਲਰ ਨੇਗੇ ਇਹਦੇ ਵਿੱਚ, ਤਿੰਨਾਂ ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਦੋ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਹੈਗਾ। ਲਓ ਜੀ, ਇਹ ਸੇਮ ਮਤਲਬ ਡਿਜ਼ਾਈਨ ਸੀਗੇ ਤੇ ਇਹਦੇ ਮਤਲਬ ਤਿੰਨ ਕਲਰਾਂ ਦਾ ਚਾਰਟ ਸੀਗਾ। ਤੇ ਨੈਕਸਟ ਸੂਟ ਮੈਂ ਦੇਖੋ ਦਿਖਾਉਣੀ ਤੁਹਾਨੂੰ, ਆਫ ਵਾਈਟ ਦੇ ਵਿੱਚ ਆਇਆ, ਕਰੀਮ ਦੇ ਵਿੱਚ, ਕਿਉਂਕਿ ਹਰ ਇੱਕ ਭੈਣ ਦਾ ਆਪਣਾ ਆਪਣਾ ਟੇਸਟ ਹੁੰਦਾ ਨਾ, ਕੋਈ ਡਾਰਕ ਕਲਰ ਪਸੰਦ ਕਰਦੇ ਨੇ, ਕੋਈ ਲਾਈਟ। ਇਸ ਕਰਕੇ ਆਪਾਂ ਮਤਲਬ ਸਾਰੇ ਕਲਰਾਂ ਦਾ ਚਾਰਟ ਜਿਹਾ ਬਣਾ ਲੈਂਦੇ ਹੁੰਦੇ ਆਂਗੇ। ਇਹਦੇ ਨਾਲ ਦੇਖੋ ਇਸ ਤਰ੍ਹਾਂ ਦੀ ਸ਼ਰਟ ਰਹੇਗੀ। ਲਓ ਜੀ, ਕਰੀਮ ਕਲਰ ਦੀ ਰਹੇਗੀ ਇਹਦੇ ਨਾਲ ਬਾਟਮ, ਇਦਾਂ ਰਹੇਗੀ ਸ਼ਰਟ। ਇਹਦੇ ਨਾਲ ਤੁਸੀਂ ਦੁਪੱਟਾ ਕਰੀਮ ਬੇਸ ਰੱਖ ਕੇ ਟਾਈ ਐਂਡ ਡਾਈ ਹੋ ਜਾਊਗਾ, ਕਾਫੀ ਜ਼ਿਆਦਾ ਸੋਹਣਾ ਬਣ ਜਾਊਗਾ। ਦੁਪੱਟਾ ਇਹਦੇ ਨਾਲ ਤੁਸੀਂ ਚਿਨੌਨ ਦਾ ਰੱਖ ਸਕਦੇ ਹੋਗੇ, ਸੌਫਟ ਬਰਬਰੀ ਦਾ ਰੱਖ ਸਕਦੇ ਹੋਗੇ, ਬਹੁਤ ਸਾਰੀਆਂ ਆਪਸ਼ਨਸ ਨੇਗੀਆਂ। ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਇਹਦਾ ਪ੍ਰਾਈਸ ਵੀ ਰਹੇਗਾ ਦੋ ਹਜ਼ਾਰ ਪੰਜਾਹ। ਜਿੰਨੇ ਵੀ ਤੁਹਾਨੂੰ ਮੈਂ ਸੂਟ ਦਿਖਾਉਂਗੀ ਅੱਜ, ਦੋ ਹਜ਼ਾਰ ਪੰਜਾਹ ਨੇ ਦਾ ਪ੍ਰਾਈਸ ਹੈ। ਲਓ ਜੀ, ਵਾਈਨ ਸ਼ੇਡ ਹੈਗਾ, ਇਹਦੇ ਨਾਲ ਇਹ ਵਾਲੀ ਰਹੇਗੀ ਬਾਟਮ। ਕੰਨੀ ਦੇ ਹਿਸਾਬ ਨਾਲ ਬਾਟਮ ਦਾ ਤੁਹਾਨੂੰ ਮਤਲਬ ਫਰਕ ਲੱਗਦਾ ਹੋਣਾ, ਪਰ ਪ੍ਰਿੰਟ ਦੇ ਹਿਸਾਬ ਨਾਲ ਬਾਟਮ ਹੈ ਜਿਹੜੀ ਬਿਲਕੁਲ ਪਰਫੈਕਟ ਹੈਗੀ, ਮੈਚ ਹੋ ਰਹੀ ਹੈਗੀ। ਕਈ ਵਾਰ ਕੰਨੀ ਸੂਟ ਦੀ ਬਹੁਤ ਜ਼ਿਆਦਾ ਡਾਰਕ ਹੁੰਦੀ ਹੈਗੀ ਤੇ ਇਹਦੇ ਨਾਲ ਦੇਖੋ ਤੁਸੀਂ ਬਿਲਕੁਲ ਪਰਫੈਕਟ ਮੈਚ ਹੋ ਰਹੀ ਹੈ, ਕੋਈ ਫਰਕ ਨਹੀਂ ਹੈਗਾ ਬਾਟਮ ਦਾ। ਇੱਦਾਂ ਇਹ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ, ਤੁਸੀਂ ਦੇਖ ਸਕਦੇ ਹੋਗੇ, ਤੇ ਬਹੁਤ ਜ਼ਿਆਦਾ ਸੋਹਣੀ ਮਤਲਬ ਕਰੇਪ ਹੈਗੀ, ਬਿਲਕੁਲ ਲਾਈਟ weight ਹੈਗੀ। ਤੁਸੀਂ ਇਹਨੂੰ ਮਤਲਬ ਗਰਮੀ ਦੇ ਵਿੱਚ ਪਾਓਗੇ ਬਿਲਕੁਲ ਪਾਏ ਦਾ ਪਤਾ ਵੀ ਨਹੀਂ ਲੱਗਣਾ, ਇੰਨਾ ਕੁ ਲਾਈਟ weight stuff ਹੈਗਾ। ਲਓ ਜੀ, ਨੈਕਸਟ ਕਲਰ ਇਹ ਵਾਲਾ ਹੈਗਾ, ਇਹਦਾ ਪ੍ਰਾਈਸ ਰਹੇਗਾ ਦੋ ਹਜ਼ਾਰ ਪੰਜਾਹ। ਹੁਣ ਮੈਂ ਤੁਹਾਨੂੰ ਇਹ ਮਤਲਬ ਇਹਦੇ ਕਲਰ ਦਿਖਾ ਦਿੰਨੀ ਆ। ਨੈਕਸਟ ਕਲਰ ਆ ਜਾਏਗਾ ਬਲੂ, ਇਹਦੇ ਵਿੱਚ ਬਲੂ ਬਾਟਮ ਰਹੇਗੀ ਤੇ ਬਲੂ ਕਲਰ ਦੀ ਇਸ ਤਰ੍ਹਾਂ ਦੀ ਇਹ ਸ਼ਰਟ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਕਰੇਪ ਦੇ ਸੂਟ ਨੇਗੇ ਇਹ ਸਾਰੇ ਇਸ ਤਰ੍ਹਾਂ। ਪ੍ਰਾਈਸ ਇਹਦਾ ਰਹੇਗਾ ਦੋ ਹਜ਼ਾਰ ਪੰਜਾਹ। ਲਓ ਜੀ, ਨੈਕਸਟ ਕਲਰ ਹੈਗਾ ਇਹਦੇ ਵਿੱਚ ਬਲੈਕ। ਚਾਰ ਕਲਰ ਨੇ, ਚਾਰ ਕਲਰਾਂ ਦਾ ਚਾਰਟ ਹੈਗਾ। ਲਓ ਜੀ, ਬਲੈਕ ਕਲਰ ਹੈਗਾ ਇਹਦੇ ਵਿੱਚ। ਮੈਚਿੰਗ ਸੂਟ ਨੇਗੇ, ਮੈਚਿੰਗ ਸੂਟ ਹੀ ਇਹ ਜ਼ਿਆਦਾ ਸੋਹਣੇ ਲੱਗਦੇ ਨੇਗੇ। ਦੋ ਹਜ਼ਾਰ ਪੰਜਾਹ ਇਹਦਾ ਪ੍ਰਾਈਸ ਆ। ਆਲ ਓਵਰ ਸੂਟ ਨਹੀਂ ਇੰਨਾ ਜਚਣਾ ਹੈਗਾ ਜਿੰਨਾ ਇਹ ਮੈਚਿੰਗ ਜਚਦਾ। ਤੇ ਲਾਸਟ ਸੂਟ ਹੈਗਾ ਗਾ ਬੋਟਲ ਗ੍ਰੀਨ, ਤੁਸੀਂ ਦੇਖ ਸਕਦੇ ਹੋ ਇਹ ਵੀ ਕਲਰ। ਜਿੰਨੇ ਵੀ ਮੈਂ ਤੁਹਾਨੂੰ ਕਲਰ ਦਿਖਾਏ ਨੇ, ਪ੍ਰਿੰਟ ਦਿਖਾਏ ਨੇ, ਸਾਰੇ ਆਪੋ ਆਪਣੀ ਜਗ੍ਹਾ ਜਗ੍ਹਾ ਮਤਲਬ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹ ਹੈਗਾ ਗਾ ਡਾਰਕ ਗ੍ਰੀਨ ਕਲਰ ਹੈਗਾ, ਦੇਖੋ ਕਲਰ ਕਾਫੀ ਜ਼ਿਆਦਾ ਸੋਹਣਾ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੇ ਬਲੈਕ, ਇਹਦੇ ਚਾਰ ਕਲਰਾਂ ਦਾ ਚਾਰਟ ਹੈਗਾ।
ਲਓ ਜੀ, ਇਹ ਤੇ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਜਿੱਦਾਂ ਮਰਜ਼ੀ ਕਰਾਓ, ਕਾਫੀ ਜ਼ਿਆਦਾ ਸੋਹਣੇ ਸੂਟ ਲੱਗਣਗੇ ਬਣ ਕੇ। ਠੀਕ ਹੈ ਜੀ। ਜਿੰਨੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ ਸਾਰੇ ਮਤਲਬ ਦੋ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਰਹੇਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ। ਫਾਸਟਲੀ ਆਰਡਰ ਕਰਿਓ ਕਿਉਂਕਿ ਬੁਕਿੰਗ ਬਹੁਤ ਜ਼ਿਆਦਾ ਹੁੰਦੀ ਹੈ ਭੈਣਾਂ ਦੀ, ਕਈ ਵਾਰ ਸਟਾਕ ਬਹੁਤ ਲਿਮਟਿਡ ਹੁੰਦਾ ਹੈਗਾ, ਸੇਲ ਹੋ ਜਾਂਦਾ ਹੈਗਾ, ਰਿਪੀਟ ਕਈ ਵਾਰ ਮਿਲ ਜਾਂਦਾ, ਕਈ ਵਾਰ ਮਿਲਦਾ ਨਹੀਂ ਹੈਗਾ। ਤੇ ਨੈਕਸਟ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।